ਭਰੋਸਾ ਰੱਖੋ ਮਹਾਰਾਜ ਤੇ, ਕੁਝ ਵੀ ਗਲਤ ਨਹੀਂ ਹੋਣਾ, ਦੇਖਣਾ ਤੁਹਾਡੀ ਜ਼ਿੰਦਗੀ 'ਚ ਸਭ ਵਧੀਆ ਹੋਏਗਾ। ਮੈਂ ਤੁਹਾਨੂੰ ਅੱਜ ਲਿਖ ਕੇ ਦੇ ਸਕਦਾ ਕਿ ਮਾਲਕ ਨੇ ਬਹੁਤ ਚੰਗਾ ਸੋਚਿਆ ਹੈ ਤੁਹਾਡੇ ਲਈ। ਜੇ ਤੁਹਾਨੂੰ ਵਿਸ਼ਵਾਸ ਉਹਨਾਂ ਤੇ ਹੈਗਾ ਨਾ, ਤੇ ਫਿਰ ਉਹ ਡਿੱਗਣ ਤੇ ਨਹੀਂ ਦੇਗਾ ਤੁਹਾਨੂੰ, ਟੁੱਟਣ ਨਹੀਂ ਦੇਗਾ ਕਦੇ ਵੀ। ਭਾਰੀ ਤੋਂ ਭਾਰੀ ਸਮਾਂ ਆ ਸਕਦਾ, ਔਖੇ ਤੋਂ ਔਖੇ ਹਾਲਾਤ ਆ ਸਕਦੇ ਆ, ਪਰ ਮਾਲਕ ਨੇ ਕੁਝ ਵੀ ਨਹੀਂ ਜਿਉਣ ਦੇਣਾ ਤੁਹਾਨੂੰ। ਸਮੇਂ ਦਾ ਦੇਖਣਾ ਪਤਾ ਹੀ ਨਹੀਂ ਲੱਗਣਾ। ਤੁਹਾਨੂੰ ਲੱਗਦਾ ਪਿਆ ਨਾ ਕਿ ਅੱਗੇ ਕੁਝ ਨਹੀਂ ਹੈਗਾ, ਮੈਂ ਕਹਿੰਦਾ ਜੀ ਮਾਲਕ ਨੇ ਐਸੀ ਕਰਾਮਾਤ ਕਰਨੀ ਜ਼ਿੰਦਗੀ 'ਚ, ਇੱਕ ਪਲ ਵੀ ਨਹੀਂ ਲੱਗਣਾ। ਇੱਕ ਪਲ ਦੇ ਅੰਦਰ ਮਾਲਕ ਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਜੇ। ਭਰੋਸਾ ਰੱਖਿਆ ਕਰੋ ਬਸ, ਭਰੋਸਾ ਕਿਸੇ ਹੋਰ ਤੇ ਨਹੀਂ ਕਰਨਾ। ਦੁਨੀਆ ਚਾਰ ਗੱਲਾਂ ਸੁਣਾਉਣ ਦੀ ਹੈ, ਦੁਨੀਆ ਧੱਕੇ ਮਾਰਨ ਦੀ, ਕੋਈ ਗੱਲ ਨਹੀਂ। ਜਿਹੜਾ ਛੱਡਦਾ ਉਹਨੂੰ ਛੱਡਣ ਦਿਓ, ਸਾਂਭਣ ਵਾਲਾ ਤੇ ਬੈਠਾ ਨਾ। ਮਾਲਕ ਜਦੋਂ ਤੱਕ ਤੁਹਾਡੇ ਨਾਲ ਹੈ, ਤੁਹਾਨੂੰ ਕਿਸੇ ਹੋਰ ਦੀ ਲੋੜ ਹੀ ਨਹੀਂ ਹੈਗੀ। ਬਿਲਕੁਲ ਨਾ ਸੋਚਿਆ ਕਰੋ ਮੈਂ ਕਹਿੰਦਾ ਗਲਤ। ਤੁਸੀਂ ਆਪਣਾ ਸੱਚੇ ਰਹੋ, ਬਾਕੀ ਮਾਲਕ ਦੇਖੋ ਜਾਣਦਾ ਜੇ ਸਭ ਕੁਝ। ਮਾਲਕ ਆਪਣੇ ਬੱਚੇ ਨੂੰ ਨਾ ਰੁਲਣ ਨਹੀਂ ਦਿੰਦਾ। ਸੋ ਜਿੰਨਾ ਮਰਜ਼ੀ ਤੁਹਾਡੇ ਤੇ ਸਮਾਂ ਔਖਾ ਚੱਲਦਾ ਹੋਵੇ, ਜਿੱਦਾਂ ਦੇ ਮਰਜ਼ੀ ਹਾਲਾਤ ਚੱਲਦੇ ਹੋਣ, ਮਨ ਭਾਵੇਂ ਪਰੇਸ਼ਾਨ ਹੋ ਗਿਆ ਹੋਵੇ ਪੂਰਾ, ਪਰ ਆਪਣੇ ਆਪ ਨੂੰ ਟੁੱਟਣ ਨਾ ਦੇਣਾ। ਆਪਣੇ ਦਿਲ ਨੂੰ ਮਜ਼ਬੂਤ ਕਰ ਲਓ ਅੱਜ ਤੋਂ ਹੀ ਕਿ ਕੁਝ ਨਹੀਂ ਹੁੰਦਾ, ਮੇਰਾ ਮਾਲਕ ਬੈਠਾ ਮੇਰੇ ਨਾਲ। ਸਵੇਰੇ ਉੱਠ ਕੇ ਤੇ ਰਾਤੀ ਸੌਣ ਲੱਗੇ ਬਸ ਇਹੋ ਹੀ ਗੱਲ ਆਪਣੇ ਦਿਲ ਨੂੰ ਕਹਿਣੀ ਹੈ ਕਿ ਦਿਲਾ ਤੂੰ ਟੈਨਸ਼ਨ ਨਹੀਂ ਲੈਣੀ, ਮੇਰਾ ਮਾਲਕ ਕਰੇਗਾ ਸਭ ਕੁਝ। ਮੇਰੇ ਮਾਲਕ ਨੇ ਬਹੁਤ ਵਧੀਆ ਸੋਚਿਆ ਹੈ, ਮੇਰੇ ਕੰਮ ਵਧੀਆ ਹੋਣਗੇ, ਮੇਰਾ ਕਾਰੋਬਾਰ ਵਧੀਆ ਆਏਗਾ, ਮੇਰੇ ਹਰ ਕੰਮ ਦੀ ਜ਼ਿੰਮੇਵਾਰੀ ਮੇਰੇ ਮਾਲਕ ਦੀ ਹੈ। ਆਪਣੇ ਦਿਲ ਨੂੰ ਨਾ ਹੌਸਲਾ ਰੋਜ਼ ਤੁਸੀਂ ਦੇਣਾ ਵਾ ਕਿ ਘਬਰਾਣਾ ਨਹੀਂ ਤੂੰ ਦਿਲਾ, ਤੂੰ ਟੈਨਸ਼ਨ ਨਹੀਂ ਲੈਣੀ, ਤੂੰ ਸਟ੍ਰੈਸ ਵਾਲੇ ਪਾਸੇ ਨਹੀਂ ਜਾਣਾ, ਪਰਮਾਤਮਾ ਨੇ ਬਾਂਹ ਫੜੀ ਹੋਈ ਮੇਰੀ। ਦੇਖੋ ਪਤਾ ਕੀ, ਨਾ ਹਾਲਾਤ ਵੱਡੇ ਜੇ, ਨਾ ਹੀ ਸਮਾਂ ਵੱਡਾ ਜੇ, ਤੇ ਨਾ ਹੀ ਕੋਈ ਕੰਮ ਵੱਡਾ ਜੇ। ਵੱਡਾ ਹੈਗਾ ਪਰਮਾਤਮਾ, ਤੁਹਾਡਾ ਰੱਬ ਵੱਡਾ ਹੈਗਾ। ਜਦੋਂ ਮਾਲਕ ਦੀ ਕਿਰਪਾ ਹੋ ਗਈ ਤੇ ਇੱਕ ਪਲ ਦੇ ਅੰਦਰ ਦੇਖਣਾ ਸਾਰੇ ਕੰਮ ਬਣ ਜਾਣੇ ਤੁਹਾਡੇ। ਬਸ ਤੁਸੀਂ ਬਿਲਕੁਲ ਵੀ ਡਰਨਾ ਨਹੀਂ, ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ। ਅੱਖਾਂ ਬੰਦ ਕਰਕੇ ਆਪਣੇ ਗੁਰੂ ਨੂੰ ਯਾਦ ਰੱਖਣਾ। ਚੌਵੀ ਘੰਟੇ ਵੀ ਘੱਟ ਜੇ, ਇੱਕ ਇੱਕ ਸਮਾਂ, ਇੱਕ ਇੱਕ ਪਲ, ਇੱਕ ਇੱਕ ਸੈਕਿੰਡ ਆਪਣੇ ਮਾਲਕ ਦੇ ਨਾਮ ਕਰ ਦੋ, ਤੁਹਾਡਾ ਦਿਲ ਆਪਣੇ ਆਪ ਹੀ ਡਰਨਾ ਬੰਦ ਕਰ ਦੇਗਾ। ਕੋਈ ਕੁਝ ਮਾੜਾ ਨਹੀਂ ਕਰ ਸਕਦਾ, ਕੋਈ ਕਮੀ ਨਹੀਂ ਹੈਗੀ ਤੁਹਾਡੇ ਅੰਦਰ, ਕੋਈ ਤੁਹਾਡੀ ਕਿਸਮਤ ਖਰਾਬ ਨਹੀਂ ਹੈਗੀ। ਜਿੰਨੀ ਦੇਰ ਤੱਕ ਤੁਹਾਡੇ ਮਾਲਕ ਨੇ ਤੁਹਾਡੀ ਬਾਂਹ ਫੜੀ ਹੋਈ ਨਾ, ਚੰਗਾ ਸਮਾਂ ਤੁਹਾਡੇ ਕੋਲ ਆਪਣੇ ਆਪ ਆ ਕੇ ਹੀ ਰਹਿਣਾ ਜੇ। ਸਭ ਕੁਝ ਵਧੀਆ ਹੋਣਾ ਹੁਣ ਅੱਗੇ, ਦੇਖਣਾ ਤੁਸੀਂ।